ਹਲਕਾ ਵਾਸੀਆਂ ਨੂੰ ਡੈਡੀਕੇਟ ਕਰਦਾ ਜੀ। ਇਹਨਾਂ ਨੇ ਮਿਹਨਤ, ਜਿਹੜੇ ਮੁੰਡਿਆਂ ਨੇ, ਦੇਖੋ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਕਿਸੇ ਵੀ ਕੰਮ ਦੇ ਵਿੱਚ, ਹਨਾ। ਇਹ ਤਾਂ ਇਹਨਾਂ ਨੇ ਮੁੰਡਿਆਂ ਨੇ ਮਿਹਨਤ ਕੀਤੀ ਹੈ ਤੇ ਜਿਨ੍ਹਾਂ ਨੇ ਵੋਟਾਂ ਪਾਈਆਂ, ਇਹ ਤਾਂ ਸਾਰੇ ਉਹਨਾਂ ਦਾ ਸਾਰਿਆਂ ਦਾ ਯੋਗਦਾਨ ਹੈ ਜੀ ਇਹਦੇ ਵਿੱਚ।
ਜਦੋਂ ਤੁਸੀਂ ਨੋਮੀਨੇਸ਼ਨ ਪੇਪਰ ਫਾਈਲ ਕੀਤਾ ਸੀ, ਤੁਸੀਂ ਆਪ ਦੱਸਿਆ ਸੀ ਕਿ ਮੈਨੂੰ ਉਮੀਦ ਨਹੀਂ ਸੀ ਕਿ ਮੈਨੂੰ ਇੰਨਾ ਲੋਕਾਂ ਦਾ ਸਮਰਥਨ ਮਿਲੇਗਾ, ਪਰ ਅੱਜ ਲੋਕਾਂ ਦਾ ਭਰਪੂਰ ਪਿਆਰ ਤੁਹਾਨੂੰ ਮਿਲਿਆ।
ਹਾਂ, ਨਹੀਂ ਜੀ, ਮੈਨੂੰ ਪਹਿਲਾਂ ਹੀ ਨਹੀਂ ਸੀ, ਉਹ ਤਾਂ ਤੁਸੀਂ ਨਹੀਂ ਨਾ ਸੀ ਫੀਲ ਕਰਦੇ ਬਾਹਰ ਦੇ ਬੰਦੇ।
ਨਹੀਂ, ਅਸੀਂ ਤੁਹਾਡੇ ਵਰਡ ਹੈ ਜੀ, ਤੁਹਾਡੇ ਵਰਡ ਹੈ ਕਿ ਮੈਂ ਇਕੱਲਾ ਚੱਲਿਆ ਸੀ।
ਮੈਂ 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 ਪਿੰਡਾਂ 'ਚ ਫਿਰਦਾ ਸੀ, ਮੈਂ ਫੀਲ ਕਰਦਾ ਸੀ।
ਹਾਂ, ਨਹੀਂ, ਤੁਸੀਂ ਤੁਹਾਡੇ ਵਰਡ ਹੈ ਜੀ, ਤੁਸੀਂ ਕਿਹਾ ਮੈਂ ਇਕੱਲਾ ਚੱਲਿਆ ਸੀ।
ਲੋਕੀ ਤਾਂ ਆਪਣੇ ਕੰਮ ਛੱਡ ਛੱਡ ਖੇਤਾਂ 'ਚੋਂ ਆਉਂਦੇ ਸੀ। ਤੁਸੀਂ ਜਿਹੜੀ ਚੀਜ਼ ਮੈਂ ਵੇਖਦਾ ਸੀ ਉਹ ਤੁਸੀਂ ਨਹੀਂ ਸੀ ਵੇਖਦੇ।
ਬੋਲੇ ਸੋ ਨਿਹਾਲ।
ਹੁਣ ਹੁਣ ਕਿੱਦਾਂ ਹੁਣ ਜਿੱਤ ਹਾਸਲ ਕਰਕੇ ਸੰਸਦ 'ਚ ਜਾਓਗੇ, ਕਿਹੜੇ ਕਿਹੜੇ ਮੁੱਦਿਆਂ ਦੇ ਤੁਹਾਡੇ ਦਿਮਾਗ 'ਚ ਚੱਲਦੇ ਨੇ ਕਿ ਜਿਹੜੇ ਗੱਲ ਅਸੀਂ ਸੰਸਦ 'ਚ ਜਾ ਕੇ ਰੱਖਾਂਗੇ?
ਮੈਂ ਜੀ ਪਹਿਲਾਂ ਤਾਂ ਇਹ ਜਿਹੜੇ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਹੈ ਜਾਂ ਇਸ ਤੇ ਕਾਨੂੰਨ ਦੀ ਗੱਲ ਕਰਾਂਗੇ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਗੱਲ ਕਰਾਂਗੇ, ਹੈ ਨਾ ਜੀ। ਤੇ ਕਿਉਂਕਿ ਉਹਨਾਂ ਜਿਹੜਾ ਇੱਕ ਵਿੱਚ ਹੈ, ਉਹਨਾਂ ਦੇਤੀ ਗਵਾਹੀ ਬਈ ਫਲਾਣੇ ਫਲਾਣੇ ਬੰਦੇ ਜ਼ਿੰਮੇਵਾਰ ਹੈ। ਗੱਲ ਕਰਾਂਗੇ ਵੀ ਸਜ਼ਾ ਮਿਲਣੀ ਚਾਹੀਦੀ ਹੈ ਜੀ ਜੋ ਵੀ ਜ਼ਿੰਮੇਵਾਰ ਹੈ ਇਸ ਵਾਸਤੇ।
ਤੇ ਨਸ਼ਿਆਂ ਬਾਰੇ ਕੀ ਕਹੋਗੇ?
ਨਸ਼ਿਆਂ ਬਾਰੇ ਤਾਂ ਜੀ ਕਹੂੰਗੇ ਨਹੀਂ, ਨਸ਼ਿਆਂ ਤੇ ਤਾਂ ਕੁਛ ਨਾ ਕੁਛ ਕਰਾਂਗੇ।
ਭਾਈ ਸਾਹਿਬ, ਘੱਲੂਘਾਰਾ ਦਿਹਾੜੇ ਚੱਲ ਰਹੇ ਆ, ਜਿਸ ਤਰ੍ਹਾਂ ਭਾਈ ਹਰਪ੍ਰੀਤ ਸਿੰਘ ਨੇ ਵੀ ਕਿਹਾ ਕਿ ਕੋਈ ਜਸ਼ਨ ਨਹੀਂ ਮਨਾਇਆ ਜਾਏਗਾ, ਤੁਹਾਨੂੰ
ਸਰਕਾਰ ਬਣਨ ਤੇ ਜ਼ਾਬਤੇ ਦਾ ਕਹੋਗੇ?
ਨਹੀਂ ਮਨਾਇਆ ਜਾਏਗਾ ਜੀ, ਅਸੀਂ ਤਾਂ ਕਹਿਤਾ ਜੀ ਸੱਤ ਤਰੀਕ ਤੱਕ ਕਿਸੇ ਨੇ ਮੂੰਹ ਮਿੱਠਾ ਨਹੀਂ ਕਰਨਾ, ਕੋਈ ਢੋਲ ਨਹੀਂ ਵਜਾਉਣਾ, ਕੋਈ ਪਟਾਕੇ ਨਹੀਂ ਵਜਾਉਣੇ।
ਦਿੱਤਾ ਜਾਏਗਾ।
ਮੇਰੀ ਹੱਥ ਬੰਨ੍ਹ ਕੇ ਮੇਰੇ ਵਰਕਰਾਂ ਨੂੰ, ਮੇਰੇ ਸਪੋਰਟਰਾਂ ਨੂੰ, ਮੇਰੇ ਹਲਕੇ ਦੇ ਵਾਸੀਆਂ ਨੂੰ ਅਪੀਲ ਹੈ, ਅਸੀਂ ਕੱਲ੍ਹ ਨੂੰ ਦਰਬਾਰ ਸਾਹਿਬ ਜਾਵਾਂਗੇ, ਅੱਠ ਤਰੀਕ ਨੂੰ ਅਰਦਾਸ 'ਚ ਸ਼ਾਮਲ ਹੋਵਾਂਗੇ, ਛੇ ਤਰੀਕ ਨੂੰ ਸੌਰੀ, ਫਿਰ ਉਸ ਤੋਂ ਬਾਅਦ ਸੱਤ ਅੱਠ ਨੂੰ ਦੇਖਾਂਗੇ ਕੀ ਕਰਨਾ।
ਅੱਗੇ ਚੱਲ ਕੇ ਐਨਡੀਏ ਜਾਂ ਐਨਡੀਏ ਇੰਡੀਆ ਗੱਠਜੋੜ, ਕਿਸ ਦੇ ਸਮਰਥਨ ਵਿੱਚ ਤੁਸੀਂ ਜਾਓ?
ਕੁਛ ਨਹੀਂ ਜੀ, ਹਾਲੇ ਕੁਛ ਨਹੀਂ ਹੈ ਜੀ। ਮੈਂ ਨਹੀਂ ਕਵਾਂ, ਮੇਰੇ ਜਿ- ਜਿਨ੍ਹਾਂ ਨੇ ਮੇਰੇ ਲਈ ਮਿਹਨਤ ਕੀਤੀ ਹੈ, ਮੈਂ ਉਹਨਾਂ ਸਾਰਿਆਂ ਦੀ ਸਲਾਹ ਲਊਂਗਾ, ਜਿੱਥੇ ਉਹ ਕਹਿਣਗੇ ਮੈਂ ਉੱਥੇ ਜਾਊਂਗਾ।